ਇਹਨਾਂ ਕੋਲੋਂ?
ਇਹ ਜੀ ਸਾਨੂੰ ਜਿਹੜਾ ਹੈਗਾ ਨਗਰ ਕੌਂਸਲ ਦੇ ਪ੍ਰਧਾਨ ਨੇ ਹਰਜੀਤ ਸਿੰਘ ਜੀਤਾ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕਿ ਉੱਥੇ ਕੁਝ ਸ਼ੱਕੀ ਵਿਅਕਤੀ ਹੈਗੇ ਨੇ ਆਦਰਸ਼ ਸਕੂਲ ਦੇ ਨੇੜੇ। ਉੱਥੇ ਪਹਿਲਾਂ ਅਸੀਂ ਜਿਹੜੀ ਹੈਗੀਆਂ, ਜਿਹੜੀ ਨਜਾਇਜ਼ ਤੌਰ ਤੇ ਝੁੰਗੀਆਂ ਸੀਗੀਆਂ, ਉਹ ਵੀ ਚੁਕਾਈਆਂ ਸੀਗੀਆਂ। ਤੇ ਉੱਥੇ ਮੌਕੇ ਤੇ ਜਿਹੜਾ ਪੁਲਿਸ ਨੇ ਪਹੁੰਚ ਕੇ ਉੱਥੇ ਕੁਝ ਵਿਅਕਤੀ ਕਾਬੂ ਕੀਤੇ ਨੇ ਤੇ ਅਜੇ ਜਿਹੜਾ ਆਪਰੇਸ਼ਨ ਉੱਥੇ ਚੱਲ ਰਿਹਾ ਹੈ। ਜੋ ਪਤਾ ਲੱਗਿਆ ਵੀ ਤਕਰੀਬਨ ਦੋ ਤਿੰਨ ਪੇਟੀਆਂ ਅਜੇ ਉੱਥੋਂ ਜਿਹੜੀ ਦਾਰੂ ਉਹ ਫੜ ਹੋਈ ਹੈ। ਤੇ ਇੱਕ ਲੜਕਾ ਜਿਹੜਾ ਹੈਗਾ ਵਿਜੇ, ਉਹ ਵੀ ਉੱਥੇ ਜਿਹੜਾ ਹੈਗਾ ਦਾਰੂ ਵੇਚ ਰਿਹਾ ਸੀਗਾ, ਜਿਸ ਦੇ ਖਿਲਾਫ ਜਿਹੜਾ ਹੈਗਾ ਜਲਦ ਅਸੀਂ ਮੁਕੱਦਮਾ ਦਰਜ ਕਰਾਂਗੇ। ਦੇਖੋ, ਮੈਂ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਪੰਜਾਬ ਸਰਕਾਰ ਦਾ ਤੇ ਸਾਡੇ ਜਿਹੜੇ ਸੀਨੀਅਰ ਅਫਸਰਾਨ ਨੇ, ਉਹਨਾਂ ਦਾ ਜਿਹੜਾ ਹੈਗਾ ਨਸ਼ੇ ਵਿਰੁੱਧ ਬਹੁਤ ਹੀ ਜਿਹੜਾ ਹੈਗਾ ਸਖਤ ਰੁਖ ਹੈਗਾ ਹੈ, ਜਿਸ ਦੇ ਤਹਿਤ ਅਸੀਂ ਥਾਣਾ ਅਨੰਦਪੁਰ ਸਾਹਿਬ ਵਿੱਚ ਹੁਣ ਤੱਕ NDPS ਧਾਰਾ ਦੇ ਤਹਿਤ 18, 17 ਮੁਕੱਦਮੇ ਜਿਹੜੇ ਹੈਗੇ ਦਰਜ ਕਰ ਚੁੱਕੇ ਹਾਂ ਤੇ ਦਾਰੂ ਦੇ ਵੀ ਅਸੀਂ ਜਿਹੜਾ ਹੈਗਾ ਹੈ ਪਰਚੇ ਕੰਟੀਨਿਊਸਲੀ ਦਰਜ ਕਰ ਰਹੇ ਹਾਂ। ਤੇ ਆਪਦੇ ਮਾਧਿਅਮ ਰਾਹੀਂ ਮੇਰੇ ਮਾੜੇ ਅਨਸਰਾਂ ਨੂੰ ਇਹੀ ਬੇਨਤੀ ਹੈ ਜਾਂ ਚੇਤਾਵਨੀ ਲਾ ਲਓ ਕਿ ਜਿਹੜਾ ਸਾਡਾ ਸ਼ਹਿਰ ਵਿੱਚ ਇਹ ਕੋਈ ਜਿਹੜਾ ਗਲਤ ਕੰਮ ਨਾ ਕਰਨ, ਨਹੀਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਤੋਂ ਸਖਤ ਜਿਹੜੀ ਹੈਗੀ ਕਾਰਵਾਈ ਕੀਤੀ ਜਾਊਗੀ ਤੇ ਇਹ ਵੀ ਯਕੀਨੀ ਬਣਾਇਆ ਜਾਊਗਾ ਵੀ ਇਹਨਾਂ ਦਾ ਜਿਹੜਾ ਸਾਰਾ ਅਗਲਾ ਪਿਛਲਾ ਇਹਨਾਂ ਨੇ ਇਕਨੋਮਿਕਲੀ ਆਪਣੇ ਪ੍ਰਾਪਰਟੀਆਂ ਬਣਾਈਆਂ ਨੇ, ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਨੇ, ਉਹਨਾਂ ਸੰਬੰਧੀ ਵੀ ਜਿਹੜੀ ਇਸ ਪੜਤਾਲ ਕਰਾਂਗੇ। ਇਸ ਲਈ ਮੇਰੀ ਬੇਨਤੀ ਹੈਗੀ ਆ, ਪਿੱਛੇ ਜੋ ਤੁਸੀਂ ਕਰ ਲਿਆ ਠੀਕ ਆ, ਪਰ ਹੁਣ ਅੱਗੇ ਤੋਂ ਮੈਨੂੰ ਕੋਈ ਇਹੋ ਜਿਹੀ ਕੰਪਲੇਂਟ ਨਾ ਆਵੇ। ਧੰਨਵਾਦ।
ਜੀ, ਅੱਜ ਸਾਨੂੰ ਵਾਰਡ ਵਾਸੀਆਂ ਵੱਲੋਂ ਇਤਲਾਹ ਮਿਲੀ ਸੀ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ, ਜਿੱਥੇ ਕੋ ਅਸੀਂ ਪਹਿਲਾਂ ਨਜਾਇਜ਼ ਜਿਹੜੀਆਂ ਸੀਗੀਆਂ ਝੁੱਗੀਆਂ ਚੁਕਵਾਈਆਂ ਸੀਗੀਆਂ, ਲਗਭਗ ਜਿਹੜੀਆਂ ਅਸੀਂ 150 ਦੇ ਨੇੜੇ ਤੇੜੇ ਝੁੱਗੀਆਂ ਚੁਕਵਾ ਦਿੱਤੀਆਂ ਸੀ, ਪਰ ਝੁੱਗੀਆਂ ਚੁੱਕਣ ਤੋਂ ਬਾਅਦ ਵੀ ਕੁਝ ਲੋਕ ਉੱਥੇ ਬੈਠ ਕੇ ਸ਼ਰਾਬ ਵੇਚਦੇ ਸੀ ਜੋ ਤੇ ਨਾਲ ਹੀ ਚਿੱਟਾ ਵੇਚਦੇ ਸੀ। ਸਾਨੂੰ 2, 3, 4 ਦਿਨ ਤੋਂ ਇਨਫੋਰਮੇਸ਼ਨ ਸੀ ਤੇ ਅਸੀਂ ਪੁਲਿਸ ਦੇ ਨਾਲ ਵੀ ਤਾਲਮੇਲ ਵਿੱਚ ਸੀਗੇ। ਤੇ ਜਿਵੇਂ ਅੱਜ ਸਾਨੂੰ ਪਤਾ ਲੱਗਿਆ ਕਿ ਉੱਥੇ ਕੰਮ ਚੱਲ ਰਿਹਾ ਹੈ ਤੇ ਅਸੀਂ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਵਿੱਚੋਂ ਅਸੀਂ ਮੌਕੇ ਤੇ ਲਗਭਗ ਚਾਰ ਬੰਦੇ ਅਸੀਂ ਮੌਕੇ ਤੇ ਫੜ ਲਏ। ਜਿਵੇਂ ਅਸੀਂ SHO ਸਾਹਿਬ ਦਾਨਿਸ਼ਵੀਰ ਜੀ ਨਾਲ ਗੱਲ ਕੀਤੀ, ਉਹਨੇ ਤੁਰੰਤ ਪੁਲਿਸ ਭੇਜ ਦਿੱਤੀ ਤੇ ਉਹ ਜਿਹੜੇ ਚਾਰੇ ਬੰਦੇ ਆ ਪੁਲਿਸ ਨੂੰ ਜਿਹੜੇ ਫੜਾ ਦਿੱਤੇ ਆ। ਤੇ ਅਸੀਂ ਬਾਕੀ ਵੀ ਹੋਰ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਕਹਿੰਦੇ ਆ ਕਿ ਇਹ ਕੰਮ ਕਰਨ ਤੋਂ ਹਟ ਜਾਓ। ਪੰਜਾਬ ਸਰਕਾਰ ਬੜੀ ਸਖਤ ਹੈ, ਪੁਲਿਸ ਬੜੀ ਸਖਤ ਹੈ, ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਰੋਸ ਹੈ। ਅਸੀਂ ਤੁਹਾਨੂੰ ਕਿਸੇ ਵੀ ਹਾਲਤ ਦੇ ਵਿੱਚ ਇਹ ਕੰਮ ਕਰਨ ਨਹੀਂ ਦੇਵਾਂਗੇ। ਤੁਸੀਂ ਸਾਡੇ ਬੱਚੇ ਮਾਰ ਰਹੇ ਹੋ, ਇਸ ਗੱਲਾਂ ਸਾਨੂੰ ਹੁਣ ਬਰਦਾਸ਼ਤ ਨਹੀਂ ਹੈ ਤੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਜੀ। ਬੰਦੇ ਫੜਨ ਤੋਂ ਬਾਅਦ ਜਿਹੜੇ ਹੈਗੇ ਬੰਦਿਆਂ ਨੂੰ ਜਿਹੜੇ ਪੁਲਿਸ ਥਾਣਾ ਅਨੰਦਪੁਰ ਸਾਹਿਬ ਵਿਖੇ ਲੈ ਗਏ ਨੇ ਤੇ ਉਸ ਤੋਂ ਬਾਅਦ ਅਸੀਂ ਮੰਤਰੀ ਸਾਹਿਬ ਜੀ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਹੈ ਕਿ ਉੱਥੋਂ ਚਾਰ ਬੰਦੇ ਫੜੇ ਆ ਜੋ ਕਿ ਉੱਥੇ ਚਿੱਟਾ ਜਾਂ ਸ਼ਰਾਬ ਜੋ ਵੀ ਵੇਚਦੇ ਸੀਗੇ। ਤੇ ਮੰਤਰੀ ਸਾਹਿਬ ਇਸ ਪ੍ਰਤੀ ਸਖਤ ਐਕਸ਼ਨ ਲੈਣ ਦੇ ਪੂਰੇ ਰੋਹ ਦੇ ਵਿੱਚ ਹੈ ਤੇ ਮੰਤਰੀ ਸਾਹਿਬ ਨੇ ਸਾਰੀ ਡਿਟੇਲ ਮੰਗਵਾ ਲਈ ਹੈ ਤੇ ਤੁਰੰਤ ਹੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਖਿਲਾਫ।